ਉਥੋਂ ਯੱਕਿਆਂ ਤੇ ਬੈਠ ਕੇ ਪਾਤਸ਼ਾਹ ਬੁੱਘੀਂ ਆ ਗਏ ਹਨ। ਇੱਥੋਂ ਪਿੰਡ ਕੱਲਿਆਂ ਤੋਂ ਯੱਕਿਆਂ ਤੇ ਬੈਠ ਕੇ, ਤੇ ਲਾਗੇ ਬੁੱਘਾ ਪਿੰਡ ਆ ਤਰਨਤਾਰਨ ਦੇ ਪਰਲੇ ਬੰਨੇ। ਇੱਥੋਂ ਬੈਠ ਕੇ ਤੇ ਫਿਰ ਕਿੱਥੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਚਲੇ ਗਏ? ਪਿੰਡ ਬੁੱਘੇ ਚਲੇ ਗਏ। ਔਰ ਪਿੰਡ ਬੁੱਘੇ ਕਿਉਂ ਗਏ? ਕਿਉਂਕਿ ਪਿੰਡ ਬੁੱਘਿਆਂ ਦੇ ਸਿੱਖ ਜਿਹੜੇ ਆ, ਸੁੰਦਰ ਸਿੰਘ ਹੁਣੀ, ਭਾਈਆ ਸੁੰਦਰ ਸਿੰਘ, ਭਾਈਆ ਪ੍ਰੇਮ ਸਿੰਘ, ਇਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੇ ਸਿੱਖ ਸੀ। ਤੇ ਆਪਣੇ ਸਿੱਖਾਂ ਦੇ ਘਰ ਇੱਥੇ ਫਿਰ ਜਾਂਦੇ ਸੀ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਸੋ ਨਗਰ ਬੁੱਘੇ ਦੇ ਵਿੱਚ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਨੇ ਦੇਹ ਕਰਕੇ ਆਪਣੇ ਚਰਨ ਕਮਲਾਂ ਦੀ ਛੋਹ ਦਿੱਤੀ ਹੈ। ਇਸੇ ਕਰਕੇ ਹੀ ਬੁੱਘੇ ਨਗਰ ਨੂੰ ਜਿਹੜੀ ਵਡਿਆਈ ਮਿਲੀ ਹੈ, ਪ੍ਰੇਮ ਨਗਰੀ ਦੀ, ਜਿਹੜੀ ਗੁਰਸਿੱਖ ਪ੍ਰੇਮ ਸਿੰਘ ਹੋਣਾਂ ਦਾ, ਸੁੰਦਰ ਸਿੰਘ ਹੋਣਾਂ ਨੇ ਜਿਹੜਾ ਪ੍ਰੇਮ ਕੀਤਾ ਹੈ, ਨਿਹਕਲੰਕ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੇ ਚਰਨਾਂ ਸੰਗ, ਜਿਹੜਾ ਪਰਮੇਸ਼ਰ ਸੰਗ ਪ੍ਰੇਮ ਕੀਤਾ ਹੈ, ਉਸ ਨੂੰ ਮੁੱਖ ਰੱਖਦਿਆਂ ਹੋਇਆਂ ਆਪਣੇ ਸਿੱਖਾਂ ਨੂੰ ਵਡਿਆਈ ਦੇਣ ਵਾਸਤੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਨੇ ਜੋਤ ਸਰੂਪੇ ਲਿਖਤ ਕਰਾਈ ਕਿ ਪ੍ਰੇਮ ਨਗਰੀ। ਔਰ ਇਹ ਇਤਿਹਾਸ ਹੈ ਬੁੱਘਿਆਂ ਦਾ, ਇੱਥੇ ਪਰਿਪੂਰਨ ਪਰਮਾਤਮਾ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਨੇ ਚਰਨ ਕਮਲਾਂ ਦੀ ਛੋਹ ਦਿੱਤੀ ਹੈ ਬੁੱਘਿਆਂ ਦੇ ਵਿੱਚ। ਜਿਸ ਤਰ੍ਹਾਂ ਕਿ ਕੱਲਿਆਂ ਦਾ ਇਤਿਹਾਸ ਹੈ ਔਰ ਪੂਰਬ ਸਮੇਂ ਦੇ ਵਿੱਚ ਇਹ ਜਿਹੜੀ ਖੇਲ ਹੋਈ ਹੈ। ਇੱਥੋਂ ਫਿਰ ਕੱਲਿਆਂ ਤੋਂ, ਉੱਥੋਂ ਯੱਕਿਆਂ ਤੇ ਬੈਠ ਕੇ ਪਾਤਸ਼ਾਹ ਬੁੱਘੀਂ ਆ ਗਏ ਹਨ।